ਸਲਾਮ ਜੀ ਸਾਰੀ ਸੰਗਤ ਨੂੰ, ਫਕੀਰਾਂ ਦੇ ਡੇਰੇ ਤੇ ਤੁਹਾਡਾ ਸਵਾਗਤ ਜੇ। ਸੰਗਤ ਜੀ, ਅੱਜ ਫੇਰ ਇੱਕ ਗੱਲ ਤੁਹਾਡੇ ਨਾਲ ਸਾਂਝੀ ਕਰਾਂਗੇ ਕਿ ਸ਼ਨੀਵਾਰ ਦੀ ਰਾਤ ਨੂੰ ਇਸ ਥਾਂ ਰੱਖ ਦਿਓ ਇੱਕ ਲੌਂਗ, ਤਾਂ ਘਰ ਵਿੱਚ ਪੈਸੇ ਦੀ ਕਮੀ ਕਦੇ ਨਹੀਂ ਆਵੇਗੀ। ਸੰਗਤ ਜੀ, ਲੌਂਗ ਘਰ ਦੀ ਦਲਿੱਦਰਤਾ ਨੂੰ ਦੂਰ ਕਰਦਾ ਹੈ, ਘਰ ਵਿੱਚ ਪੈਸੇ ਨੂੰ ਖਿੱਚਦਾ ਹੈ। ਸੰਗਤ ਜੀ, ਕਿਵੇਂ ਅਸੀਂ ਲੌਂਗ ਦਾ ਇਹ ਉਪਾਅ ਕਰਕੇ ਘਰ ਦੀ ਦਲਿੱਦਰਤਾ ਅਤੇ ਪੈਸੇ ਦੀ ਕਮੀ ਨੂੰ ਦੂਰ ਕਰ ਸਕਦੇ ਹਾਂ? ਸੰਗਤ ਜੀ, ਹੱਥ ਜੋੜ ਕੇ ਬੇਨਤੀ ਹੈ, ਤੁਸੀਂ ਇਸ ਵੀਡੀਓ ਨੂੰ ਪੂਰਾ ਜ਼ਰੂਰ ਸੁਣਨਾ ਅਤੇ ਪੂਰੀ ਗੱਲ ਸਮਝ ਕੇ ਅਮਲ ਦਾ ਪ੍ਰਯੋਗ ਕਰਨਾ। ਸੰਗਤ ਜੀ, ਬਹੁਤ ਸਾਰੇ ਲੋਕ ਪੈਸੇ ਦੀ ਸਮੱਸਿਆ ਨਾਲ ਪਰੇਸ਼ਾਨ ਨੇ। ਸੰਗਤ ਜੀ, ਸਾਡੇ ਘਰ ਵਿੱਚ ਪੈਸੇ ਦਾ ਆਣਾ ਇਹ ਤਾਂ ਸਾਡੀ ਮਿਹਨਤ ਤੇ ਨਿਰਭਰ ਕਰਦਾ ਹੈ, ਪਰ ਨਾਲ ਨਾਲ ਸੰਗਤ ਜੀ ਹੋਰ ਵੀ ਕਈ ਚੀਜ਼ਾਂ ਹੁੰਦੀਆਂ ਨੇ ਜਿਨ੍ਹਾਂ ਕਰਕੇ ਸਾਡੇ ਘਰ ਪੈਸਾ ਆਉਂਦਾ ਹੈ। ਕਿਉਂਕਿ ਸੰਗਤ ਜੀ, ਮਿਹਨਤ ਤਾਂ ਹਰ ਇਨਸਾਨ ਕਰਦਾ ਹੈ, ਪਰ ਹਰ ਕਿਸੇ ਨੂੰ ਸਫਲਤਾ ਨਹੀਂ ਮਿਲਦੀ। ਸਫਲਤਾ ਤਾਂ ਸਿਰਫ ਉਸ ਨੂੰ ਮਿਲਦੀ ਹੈ ਜਿਨ੍ਹਾਂ ਦੇ ਭਾਗ ਵਿੱਚ ਉਹ ਚੀਜ਼ ਲਿਖੀ ਹੋਵੇ। ਸੰਗਤ ਜੀ, ਜੇਕਰ ਤੁਸੀਂ ਇਹਨਾਂ ਅਮਲਾਂ ਨੂੰ ਸ਼ਨੀਵਾਰ ਵਾਲੇ ਦਿਨ 2-3 ਮਿੰਟ ਕੱਢ ਕੇ ਕਰ ਲੈਂਦੇ ਹੋ, ਤਾਂ ਸੰਗਤ ਜੀ ਮੰਨ ਕੇ ਚੱਲਣਾ ਤੁਹਾਡੀਆਂ ਜਿੰਨੀਆਂ ਵੀ ਸਮੱਸਿਆ ਪੈਸੇ ਨਾਲ ਸੰਬੰਧਿਤ ਉਹ ਸਾਰੀ ਖਤਮ ਹੋ ਜਾਵੇਗੀ। ਕਿਉਂਕਿ ਸੰਗਤ ਜੀ, ਸਾਡੇ ਜੋਤਿਸ਼ ਸ਼ਾਸਤਰ ਅਨੁਸਾਰ ਲੌਂਗ ਨੂੰ ਬਹੁਤ ਉੱਤਮ ਅਤੇ ਗੁਣੀ ਦੱਸਿਆ ਗਿਆ ਹੈ। ਕਹਿੰਦੇ ਨੇ ਕਿ ਸਾਡਾ ਕੋਈ ਵੀ ਅਮਲ ਫੇਲ ਹੋ ਸਕਦਾ ਹੈ, ਪਰ ਲੌਂਗ ਦਾ ਅਮਲ ਕਦੇ ਫੇਲ ਨਹੀਂ ਹੁੰਦਾ। ਲੌਂਗ ਦਾ ਅਮਲ ਕਦੇ ਖਾਲੀ ਨਹੀਂ ਜਾਂਦਾ। ਪਰ ਸ਼ਰਤ ਇਹੀ ਹੈ ਕਿ ਸਹੀ ਵਿਧੀ ਅਤੇ ਸਹੀ ਸਮਾਂ ਉਪਾਅ ਕੀਤਾ ਜਾਵੇ। ਕਿਉਂਕਿ ਸੰਗਤ ਜੀ, ਪੀਰਾਂ ਦੀ ਨਿਆਜ਼ ਕਹਿ ਲਓ ਜਾਂ ਵੈਸੇ ਵੀ ਹਿੰਦੂ ਵੀਰ ਤਾਂ ਲੌਂਗ ਦਾ ਇਸਤੇਮਾਲ ਜ਼ਰੂਰ ਕਰਦੇ ਨੇ ਅਤੇ ਜਿਹੜੀ ਪੂਜਾ ਦੇ ਵਿੱਚ ਲੌਂਗ ਦਾ ਇਸਤੇਮਾਲ ਨਹੀਂ ਕੀਤਾ ਜਾਂਦਾ, ਉਸ ਪੂਜਾ ਨੂੰ ਸੰਪੂਰਨ ਨਹੀਂ ਮੰਨਿਆ ਜਾਂਦਾ। ਇਸ ਲਈ ਸੰਗਤ ਜੀ, ਅੱਜ ਦੀ ਇਸ ਜਾਣਕਾਰੀ ਨੂੰ ਤੁਸੀਂ ਪੂਰਾ ਜ਼ਰੂਰ ਸੁਣਨਾ ਅਤੇ ਲੌਂਗ ਸਾਡੇ ਖਾਣੇ ਲਈ ਠੀਕ ਹੈ ਜਾਂ ਫਿਰ ਪੀਰਾਂ ਦੀ ਨਿਆਜ਼ ਲਈ ਜ਼ਰੂਰੀ ਹੈ। ਅਤੇ ਉੱਥੇ ਦੂਸਰੀ ਤਰਫ ਜੋਤਿਸ਼ ਅਮਲਾਂ ਦੇ ਵਿੱਚ ਲੌਂਗ ਦਾ ਇਸਤੇਮਾਲ ਕੀਤਾ ਜਾਂਦਾ ਹੈ ਅਤੇ ਕਿਸੇ ਵੀ ਵਿਅਕਤੀ ਦੀ ਬੰਦ ਕਿਸਮਤ ਦੇ ਤਾਲੇ ਨੂੰ ਖੋਲ੍ਹਿਆ ਜਾਂਦਾ ਹੈ। ਪਰ ਸੰਗਤ ਜੀ, ਸ਼ਰਤ ਇਹ ਹੈ ਕਿ ਸਾਨੂੰ ਪੂਰਨ ਵਿਸ਼ਵਾਸ ਕਰਨਾ ਪੈਣਾ, ਕਿਉਂਕਿ ਕੋਈ ਵੀ ਅਮਲ ਸਾਡੇ ਉੱਪਰ ਤਾਂ ਹੀ ਕੰਮ ਕਰੇਗਾ, ਤਾਂ ਹੀ ਅਸਰ ਕਰੇਗਾ, ਜੇਕਰ ਅਸੀਂ ਬਿਨਾਂ ਕਿਸੇ ਸ਼ੱਕ ਤੋਂ ਉਹ ਅਮਲ ਕਰਾਂਗੇ। ਲੌਂਗ ਦਾ ਸਭ ਤੋਂ ਪਹਿਲਾ ਅਮਲ ਉਹਨਾਂ ਲੋਕਾਂ ਲਈ ਜਿਨ੍ਹਾਂ ਦੇ ਘਰ ਧਨ ਨਹੀਂ ਰੁਕਦਾ, ਕੋਈ ਮਨੋਕਾਮਨਾ ਜੋ ਪੂਰੀ ਨਹੀਂ ਹੋ ਰਹੀ ਜਾਂ ਨੌਕਰੀ ਪਿੱਛੇ ਉਹ ਲੋਕ ਭੱਜ ਭੱਜ ਕੇ ਥੱਕ ਗਏ ਨੇ, ਤਾਂ ਫਿਰ ਉਹਨਾਂ ਲੋਕਾਂ ਨੇ ਸ਼ਨੀਵਾਰ ਵਾਲੇ ਦਿਨ 2-3 ਮਿੰਟ ਕੱਢ ਕੇ ਇਹ ਅਮਲ ਜ਼ਰੂਰ ਕਰਨਾ ਹੈ।
ਸ਼ਨੀ ਦੇਵ ਮਹਾਰਾਜ ਉਹਨਾਂ ਭਗਤਾਂ ਉੱਪਰ ਜ਼ਰੂਰ ਆਪਣੀ ਕਿਰਪਾ ਕਰਨਗੇ। ਸੰਗਤ ਜੀ, ਤੁਸੀਂ ਕਰਨਾ ਕੀ ਹੈ ਕਿ 5 ਸ਼ਨੀਵਾਰ ਜੋ ਘਰ ਦਾ ਬੂਹਾ ਹੈ, ਤਾਂ ਰਾਤ ਦੇ ਸਮੇਂ ਤੁਸੀਂ ਸ਼ਨੀਵਾਰ ਵਾਲੇ ਦਿਨ ਤੁਸੀਂ ਸ਼ਨੀ ਮਹਾਰਾਜ ਦੀ ਜੋਤ ਰੋਸ਼ਨ ਕਰਨੀ ਹੈ, ਕਿਉਂਕਿ ਸੰਗਤ ਜੀ, ਧਨ ਦੀ ਪ੍ਰਾਪਤੀ, ਸਾਡੇ ਘਰ ਖੁਸ਼ੀਆਂ ਦਾ ਆਣਾ, ਸਾਡੇ ਘਰ ਦੁੱਖ ਦਾ ਆਣਾ, ਕਿਉਂਕਿ ਸੰਗਤ ਜੀ, ਸਾਡੇ ਘਰ ਜੋ ਵੀ ਦੁੱਖ ਸੁੱਖ ਆਉਂਦੇ ਨੇ, ਉਹ ਘਰ ਦੀ ਦਹਿਲੀਜ਼ ਤੋਂ ਹੀ ਆਉਂਦੇ ਨੇ। ਸੰਗਤ ਜੀ, ਹਜ਼ਰਤ ਅਲੀ ਜੀ ਨੇ ਫਰਮਾਇਆ ਹੈ ਕਿ ਅੱਲਾ ਸਾਡੇ ਘਰ ਰਾਤ ਦੇ ਵੇਲੇ ਰਿਜ਼ਕ ਦੇ ਫਰਿਸ਼ਤੇ ਭੇਜਦਾ ਹੈ ਅਤੇ ਜਿਨ੍ਹਾਂ ਘਰਾਂ ਦੇ ਵਿੱਚ ਮਾੜੀਆਂ ਸ਼ਕਤੀਆਂ ਦਾ ਪਹਿਰਾ ਹੁੰਦਾ ਹੈ, ਉਹਨਾਂ ਘਰਾਂ ਵਿੱਚੋਂ ਰਿਜ਼ਕ ਦੇ ਫਰਿਸ਼ਤੇ ਵਾਪਸ ਚਲੇ ਜਾਂਦੇ ਨੇ। ਤਾਂ ਫਿਰ ਸੰਗਤ ਜੀ, ਸ਼ਨੀ ਦੇਵ ਮਹਾਰਾਜ ਜੀ ਦੀ ਜੋਤ ਕਰਦੀ ਕੀ ਹੈ? ਉਹ ਸਾਡੇ ਘਰ ਨੂੰ ਬੁਰੀ ਨਜ਼ਰ ਤੋਂ ਬਚਾਉਂਦੀ ਹੈ। ਜੇਕਰ ਸਾਡੇ ਦਰਵਾਜ਼ੇ ਤੇ ਸ਼ਨੀ ਮਹਾਰਾਜ ਜੀ ਦਾ ਦੀਪਕ ਜਗਦਾ ਹੈ, ਜੋਤ ਲੱਗਦੀ ਹੈ, ਤਾਂ ਸਾਡੇ ਘਰ ਕੋਈ ਵੀ ਬੁਰੀ ਸ਼ਕਤੀ ਅੰਦਰ ਨਹੀਂ ਆ ਸਕਦੀ, ਆਪਣਾ ਪਹਿਰਾ ਨਹੀਂ ਬਣਾ ਸਕਦੀ। ਜੇ ਸਾਡੇ ਘਰ ਸ਼ਨੀ ਮਹਾਰਾਜ ਜੀ ਦਾ ਪਹਿਰਾ ਬਣ ਜਾਂਦਾ ਹੈ, ਕਿਉਂਕਿ ਸਾਰੀ ਮਾੜੀਆਂ ਸ਼ਕਤੀਆਂ ਸ਼ਨੀ ਮਹਾਰਾਜ ਜੀ ਦੇ ਅਧੀਨ ਨੇ। ਜ਼ਿੰਦਗੀ ਵਿੱਚ ਦੁੱਖ ਸੁੱਖ ਦੇ ਆਉਣ ਦਾ ਫੈਸਲਾ ਸ਼ਨੀ ਮਹਾਰਾਜ ਹੀ ਕਰਦੇ ਨੇ ਅਤੇ ਜੋ ਵੀ ਭਗਤ 5 ਸ਼ਨੀਵਾਰ ਸ਼ਨੀ ਦੇਵ ਮਹਾਰਾਜ ਜੀ ਨੂੰ ਯਾਦ ਕਰਕੇ ਬੂਹੇ ਜਾਂ ਮੇਨ ਗੇਟ ਉੱਪਰ ਚਿਰਾਗ ਰੋਸ਼ਨ ਕਰਦੇ ਨੇ, ਤਾਂ ਉਹਨਾਂ ਘਰਾਂ ਵੱਲ ਨੂੰ ਕਦੇ ਵੀ ਮਾੜੀਆਂ ਸ਼ਕਤੀਆਂ ਆਪਣਾ ਮੂੰਹ ਨਹੀਂ ਕਰਦੀਆਂ। ਸੰਗਤ ਜੀ, ਮੰਨ ਲਓ ਕਿ ਤੁਸੀਂ ਪੀਰਾਂ ਨੂੰ ਮੰਨਦੇ ਹੋ ਜਾਂ ਅਸੀਂ ਵੀ ਪੀਰਾਂ ਨੂੰ ਮੰਨਦੇ ਹਾਂ, ਪਰ ਸਾਨੂੰ ਇਹ ਗੱਲ ਸਮਝਣੀ ਪਵੇਗੀ ਕਿ ਹਰ ਦੇਵੀ ਦੇਵਤੇ ਦੀ ਆਪਣੀ ਮਹੱਤਤਾ ਹੈ। ਤਾਂ ਫਿਰ ਸੰਗਤ ਜੀ, ਤੁਸੀਂ ਘਰ ਦੇ ਬੂਹੇ ਅੱਗੇ 9-10 ਦੇ ਕਰੀਬ ਸ਼ਨੀ ਮਹਾਰਾਜ ਜੀ ਦੀ ਜੋਤ ਰੋਸ਼ਨ ਕਰਨੀ ਹੈ ਅਤੇ ਉਸ ਜੋਤ ਦੇ ਵਿੱਚ ਇੱਕ ਲੌਂਗ ਜ਼ਰੂਰ ਪਾਣਾ ਹੈ, ਕਿਉਂਕਿ ਸੰਗਤ ਜੀ, ਸਰ੍ਹੋਂ ਦਾ ਤੇਲ ਅਤੇ ਲੌਂਗ ਇਹ ਸ਼ਨੀ ਮਹਾਰਾਜ ਜੀ ਦੇ ਅਧੀਨ ਚੱਲਦੇ ਨੇ। ਤਾਂ ਫਿਰ ਜੋ ਵੀ ਭਗਤ ਇਹ ਅਮਲ ਕਰਦਾ ਹੈ, ਤਾਂ ਫਿਰ 100% ਘਰ ਵਿੱਚ ਕਿਸੇ ਮਾੜੀ ਸ਼ਕਤੀ ਦਾ ਪਹਿਰਾ ਨਹੀਂ ਰਹਿੰਦਾ। ਅਤੇ ਦੂਜਾ ਅਮਲ ਸੰਗਤ ਜੀ, ਜਿਨ੍ਹਾਂ ਭਗਤਾਂ ਦੇ ਘਰ ਕਿਸੇ ਨੇ ਕੁਝ ਕਰਾ ਦਿੱਤਾ ਹੈ, ਕਿਸੇ ਦੇ ਕੋਈ ਗਵਾਂਢੀ ਜਾਂ ਆਪਣੇ ਹੀ ਉਹਨਾਂ ਦਾ ਮਾੜਾ ਸੋਚਦੇ ਨੇ, ਜਾਂ ਫਿਰ ਜਿਨ੍ਹਾਂ ਘਰਾਂ ਦੇ ਵਿੱਚ ਸਾਲਾਂ ਤੋਂ ਹੀ ਕਿਸੇ ਮਾੜੀ ਸ਼ਕਤੀ ਦਾ ਪਹਿਰਾ ਹੈ ਅਤੇ ਜਿਨ੍ਹਾਂ ਨੂੰ ਇਹ ਪਤਾ ਨਹੀਂ ਚੱਲ ਰਿਹਾ ਕਿ ਉਹਨਾਂ ਦੇ ਘਰ ਕੀ ਕੀਤਾ ਕਰਾਇਆ ਹੈ, ਤਾਂ ਫਿਰ ਉਹ ਭਗਤ ਸ਼ਨੀਵਾਰ ਦੀ ਸ਼ਾਮ ਨੂੰ ਪਿੱਤਲ ਜਾਂ ਤਾਂਬੇ ਦਾ ਬਰਤਨ ਲੈਣ। ਪਰ ਤੁਸੀਂ ਇੱਕ ਗੱਲ ਦਾ ਖਾਸ ਧਿਆਨ ਰੱਖਣਾ ਹੈ ਕਿ ਤੁਸੀਂ ਲੋਹੇ ਦੇ ਬਰਤਨ ਦਾ ਇਸਤੇਮਾਲ ਨਹੀਂ ਕਰਨਾ ਹੈ, ਤੁਸੀਂ ਕਰਨਾ ਕੀ ਹੈ? 11 ਲੌਂਗ, 5 ਕਪੂਰ, 2 ਇਲਾਚੀਆਂ ਦਾ ਧੂਣਾ ਆਪਣੇ ਪੂਰੇ ਘਰ ਵਿੱਚ ਦੇਣਾ ਹੈ ਅਤੇ ਜਿਉਂ ਹੀ ਇਹ ਧੂਣਾ ਰਾਖ ਵਿੱਚ ਬਦਲ ਜਾਵੇ ਤਾਂ ਫਿਰ ਇਸ ਰਾਖ ਨੂੰ ਤੁਸੀਂ ਕਿਸੇ ਡੱਬੇ ਵਿੱਚ ਰੱਖ ਲੈਣਾ ਹੈ। ਤੁਸੀਂ ਹਰ ਰੋਜ਼ ਇਸ ਰਾਖ ਦੀ ਇੱਕ ਚੁਟਕੀ ਪਾਣੀ ਵਿੱਚ ਪਾ ਕੇ ਉਸ ਪਾਣੀ ਦਾ ਛਿੱਟਾ, ਉਸ ਜਲ ਦਾ ਛਿੱਟਾ ਆਪਣੇ ਘਰ ਵਿੱਚ ਦੇਣਾ ਹੈ। ਸੰਗਤ ਜੀ, ਜੇ ਤੁਸੀਂ ਇਹ ਉਪਾਅ, ਇਹ ਅਮਲ ਕਰ ਲੈਂਦੇ ਹੋ ਤਾਂ ਤੁਹਾਡੇ ਘਰ ਜਿੰਨੀਆਂ ਵੀ ਮਾੜੀਆਂ ਸ਼ਕਤੀਆਂ ਨੇ, ਜਿੰਨਾ ਵੀ ਚਾਹੇ ਉਹਨਾਂ ਨੂੰ ਸਮਾਂ ਹੋ ਗਿਆ ਹੋਏ, ਤਾਂ ਮਾੜੀਆਂ ਸ਼ਕਤੀਆਂ ਦਾ ਪਹਿਰਾ ਤੁਹਾਡੇ ਘਰੋਂ ਹਟ ਜਾਵੇਗਾ। ਅਤੇ ਸੰਗਤ ਜੀ, ਮੰਨ ਕੇ ਚੱਲਣਾ ਕਿ ਸ਼ਨੀ ਮਹਾਰਾਜ ਜੀ ਦੀ ਕਿਰਪਾ ਨਾਲ ਸਾਡੇ ਘਰ ਬਰਕਤ ਵੀ ਹੋਵੇਗੀ ਅਤੇ ਹਰ ਕੰਮ ਪਹਿਲੇ ਬੋਲ ਹੀ ਪੂਰਾ ਹੋਵੇਗਾ, ਕਿਉਂਕਿ ਲੌਂਗ ਦਾ ਕੰਮ ਪੋਜ਼ਿਟਿਵ ਊਰਜਾ ਨੂੰ ਖਿੱਚਣਾ ਹੈ ਅਤੇ ਨੈਗੇਟਿਵ ਊਰਜਾ ਨੂੰ ਬਾਹਰ ਕੱਢਣਾ ਹੈ। ਇਸ ਲਈ ਸੰਗਤ ਜੀ, ਜਿੰਨੇ ਵੀ ਲੌਂਗ ਦੇ ਅਮਲ ਨੇ, ਉਹ ਸਾਡੇ ਘਰੋਂ ਦਲਿੱਦਰਤਾ ਨੂੰ ਬਾਹਰ ਕੱਢਦੇ ਨੇ ਅਤੇ ਪੋਜ਼ਿਟਿਵ ਊਰਜਾ ਨੂੰ ਲੈ ਕੇ ਆਉਂਦੇ ਨੇ। ਬਾਕੀ ਜੋ ਵੀ ਭਗਤ ਪੀਰਾਂ ਦੀ ਨਿਆਸ ਤਿਆਰ ਕਰਦੇ ਨੇ ਤਾਂ ਉਸ ਵਿੱਚ ਲੌਂਗ ਦਾ ਹੋਣਾ ਬਹੁਤ ਜ਼ਰੂਰੀ ਹੈ। ਜਾਂ ਜੋ ਵੀ ਤੁਸੀਂ ਪੀਰਾਂ ਦੀ ਨਿਆਸ ਤਿਆਰ ਕਰਨੀ ਹੈ, ਪੂਰਨ ਵਿਧੀ ਨਾਲ ਕਰਨੀ ਹੈ ਅਤੇ ਉਸ ਵਿੱਚ ਮੇਵਿਆਂ ਦਾ ਇਸਤੇਮਾਲ ਜ਼ਰੂਰ ਕਰਨਾ ਹੈ ਅਤੇ ਨਾਲ ਹੀ ਨਾਲ ਤੁਸੀਂ ਖਾਣ ਪੀਣ ਵਿੱਚ ਲੌਂਗ ਦਾ ਇਸਤੇਮਾਲ ਜ਼ਰੂਰ ਕਰਨਾ ਹੈ, ਕਿਉਂਕਿ ਇਹ ਸਾਡੇ ਸਰੀਰ ਨੂੰ ਵੀ ਨਿਰੋਗ ਰੱਖਦਾ ਹੈ। ਕਿਉਂਕਿ ਸੰਗਤ ਜੀ, ਕਈ ਭਗਤਾਂ ਨੂੰ ਨਜ਼ਰ ਜਲਦੀ ਲੱਗ ਜਾਂਦੀ ਹੈ। ਥੋੜ੍ਹੀ ਜਿਹੀ ਕਿਸੇ ਨੇ ਤਾਰੀਫ ਕਰ ਦਿੱਤੀ ਤੇ ਸਾਡੀ ਸਿਹਤ ਤੇ ਅਸਰ ਪੈਣ ਲੱਗ ਜਾਂਦਾ ਹੈ। ਤਾਂ ਸੰਗਤ ਜੀ, ਲੌਂਗ ਸਾਡੇ ਸਰੀਰ ਨੂੰ ਮਜ਼ਬੂਤ ਕਰਦਾ ਹੈ, ਕੋਈ ਨੈਗੇਟਿਵ ਊਰਜਾ ਸਾਡੇ ਨੇੜੇ ਨਹੀਂ ਆਂਦੀ। ਸੰਗਤ ਜੀ, ਇਹ ਸੀ ਲੌਂਗ ਦਾ ਅਮਲ। ਸੋ ਆਸ ਕਰਾਂਗੇ ਕਿ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ। ਚੰਗਾ ਜੀ ਸੰਗਤ ਜੀ, ਮਿਲਦੇ ਹਾਂ ਅਗਲੀ ਵੀਡੀਓ ਵਿੱਚ। ਤਦ ਤੱਕ ਲਈ ਰੱਬ ਰੱਖਾ, ਰੱਬ ਰੱਖਾ, ਰੱਬ ਰੱਖਾ।